ਇਹ ਹੈ ਨੀਤੂ ਜੀ, ਖੇਤੀ ਪੰਜਾਬ ਚੈਨਲ ਵਾਲਿਆਂ ਦੀ ਧੀ, ਤਰਸੇਮ ਤੇ ਅਮਨ ਦੀ। ਤੇ ਉਹ ਮੇਰੇ ਸਾਡੂ ਤੇ ਸਾਲੀ ਸਾਹਿਬ ਨੇ। ਤੇ ਹੁਣ ਇਹ ਆਪਣੇ ਭਰਾ ਦੀ ਰੱਖੜੀ ਬੰਨ੍ਹਣ ਆਈ ਹੈ ਤੇ ਨਾਲ ਮਠਿਆਈ ਦਾ ਡੱਬਾ ਤੇ ਖੋਲ੍ਹ ਰਹੀ ਹੈ ਮਠਿਆਈ ਦਾ ਡੱਬਾ। ਹੁਣ ਦੇਖਦੇ ਹਾਂ, ਵਿੱਚ ਭੁਜੀਆ ਵੀ ਨਿਕਲਿਆ ਇੱਕ ਡੱਬਾ ਮਠਿਆਈ ਦਾ, ਬਹੁਤ ਹੀ ਸੋਹਣਾ ਲੱਗ ਰਿਹਾ। ਹਾਂਜੀ, ਇਹ ਦਿਖਾ ਰਹੀ ਹੈ ਆਪਦੇ ਭਰਾ ਦੇ ਰੱਖੜੀ ਬੰਨ੍ਹਣ ਆਈ ਆ ਹਰਨੂਰ ਸਿੰਘ ਦੇ। ਹੁਣ ਮਠਿਆਈ ਦਾ ਡੱਬਾ ਖੋਲ੍ਹ ਲਿਆ ਤੇ ਮਠਿਆਈ ਨਾਲ ਮੂੰਹ ਮਿੱਠਾ ਕਰਾ ਕੇ ਰੱਖੜੀ ਬੰਨ੍ਹੀ ਜਾਊਗੀ। ਬਹੁਤ ਪਿਆਰ ਕਰਦੀ ਹੈ ਬਈ ਸਾਡੀ ਨੀਤੂ ਸਾਨੂੰ। ਤੇ ਅੱਜ ਰੱਖੜੀ ਬੰਨ੍ਹਣ ਆਈ ਹੈ ਹਰਨੂਰ ਸਿੰਘ। ਸਵੇਰ ਤੋਂ ਹੀ ਕਹੀ ਜਾਂਦੀ ਸੀ ਵੀ ਮੈਂ ਆਉਣਾ ਆਉਣਾ। ਅਸੀਂ ਕਿਹਾ 9-10 ਵਜੇ ਆ ਜੀਂ, ਕੋਈ ਗੱਲ ਨਹੀਂ। ਤੇ ਲਓ ਜੀ, ਡੱਬਾ ਖੋਲ੍ਹਿਆ ਜਾ ਰਿਹਾ ਨੀਤੂ ਵੱਲੋਂ। ਇੱਧਰ ਨੂਰ ਦੀ ਦਾਦੀ ਬੈਠੀ ਹੈ। ਡੱਬਾ ਖੁੱਲ੍ਹਿਆ ਨਹੀਂ, ਨੂਰ ਟਰਾਈ ਕਰ ਰਿਹਾ ਖੋਲ੍ਹਣ। ਬੱਚਿਆਂ ਦੇ ਹੱਥ ਕੋਮਲ ਤੇ ਨਾਜ਼ੁਕ ਹੁੰਦੇ ਨੇ। ਦੇਖੋ, ਇਹ ਇੱਕ ਭੁਜੀਏ ਦਾ ਪੈਕਟ ਵੀ ਲੈ ਕੇ ਆਈ ਹੈ ਨੀਤੂ। ਨੂਰ ਨੇ ਡੱਬਾ ਖੋਲ੍ਹਿਆ, ਖੋਲ੍ਹਿਆ ਨਹੀਂ ਨੂਰ ਤੋਂ ਵੀ, ਦਾਦੀ ਨੇ ਖੋਲ੍ਹਤਾ। ਤੇ ਲਓ ਜੀ, ਹੁਣ ਰੱਖੜੀ ਬੰਨ੍ਹਣ ਦੀ ਤਿਆਰੀ ਹੈ। ਤੇ ਰੱਖੜੀ ਜਿਹੜੀ ਬੰਨ੍ਹ ਰਹੀ ਹੈ ਨੀਤੂ ਹਰਨੂਰ ਸਿੰਘ ਦੇ।